ਕੇਕ ਖਾ ਲਾਂ, ਕੇਕ ਕੱਲੀ ਨੇ ਖਾ ਲੈਣਾ, ਹੁਣ ਮੈਂ ਇਹਨਾਂ ਨੂੰ ਦੇਣਾ ਕੇਕ। ਨਹੀਂ, ਫੁੰਮਣ ਕਹਿੰਦਾ ਸੀ ਇਹ ਮੱਝ ਦੀ ਪੋਟੀ ਆ। ਨਹੀਂ, ਹੁਣ ਨਹੀਂ ਮੈਂ ਖਾਣੇ, ਹੁਣ ਨਹੀਂ ਮੈਂ ਖਾਣਾ ਕੇਕ। ਹਾਏ, ਮੇਰੇ ਮਗਰ ਨਾ ਕੋਈ ਆ ਜੇ। ਹਾਏ, ਮੈਂ ਕਿੱਥੋਂ ਦੀ ਭੱਜੂਗੀ। ਹਾਏ, ਉਧਰੋਂ ਆ ਨਾ ਜਾਣ ਕੋਈ। ਹਾਏ, ਕੋਈ ਆ ਨਾ ਜਾਵੇ। ਹਾਏ, ਇੱਥੋਂ ਨਿੱਕੀ ਆਏ, ਇਹ ਧਰ ਨਿੱਕੀ ਆ।
ਜੋਤੀ ਦੀਦੀ, ਚਾਚੀ,
ਹਾਏ, ਕੀ ਹੋ ਗਿਆ ਵਾ?
ਮੰਮੀ ਭੱਜ ਗਈ ਜਦੋਂ ਤੁਸੀਂ ਸੁੱਤੇ, ਮੈਂ ਆਵਾਜ਼ਾਂ ਮਾਰੀ ਜਾਂਦੀ ਬਾਹਰੋਂ।
ਹਾਏ ਹਾਏ, ਉਹ ਕਿਹਦੇ ਨਾਲ ਭੱਜ ਗਈ ਆ?
ਕਿਹਦੇ ਹਾਏ, ਕਿਹਦੇ ਨਾਲ ਭੱਜ ਗਈ ਆ? ਹੈਂ?
ਹਾਏ ਹਾਏ, ਭੱਜੀ ਥੋੜਾ ਵਾ ਕਿਸੇ ਨਾਲ, ਕੱਲੀ ਭੱਜ ਗਈ ਆ ਘਰੋਂ।
ਹਾਏ ਹਾਏ, ਡਰਾ ਹੀ ਦਿੱਤਾ ਤੂੰ ਤੇ ਮੈਨੂੰ ਸੱਚੀ। ਮੈਂ ਕਿਹਾ ਦੁਪਹਿਰੇ ਕਿਸੇ ਨਾਲ ਭੱਜ ਗਈ ਆ।
ਤੇ ਵੇਖਿਆ ਨੀ ਗਾ ਤੂੰ ਵੇਖਿਆ ਨੀ ਹੈਗਾ?
ਹੈਂ? ਮੈਂ ਨੀ ਫਿਰ ਮੈਂ ਵੇਖੀ ਆ ਤੇ ਉਹ ਦੌੜ ਗਈ ਆ ਬਾਹਰ ਨੂੰ।
ਕਦੋਂ ਕਦੇ ਗਈ ਆ?
ਹੁਣੇ ਹੀ ਮੈਂ ਤਾਂ ਆਵਾਜ਼ਾਂ ਮਾਰਨ ਡਈ ਤੁਹਾਨੂੰ ਉੱਥੇ ਖਲੋਤੇ ਆਂ, ਚਲੋ ਵੇਖੋ।
ਆ ਚੱਲ,
ਆਈ ਦੀ ਤੇ ਅੱਖ ਲੱਗ ਗਈ, ਲੰਮੇ ਪਈਆਂ ਸੀਗਾ ਨਹਾ ਧੋ ਕੇ।
ਆ ਚੱਲ ਵੇਹਨੇ ਆ।
ਇਹਦੇ ਨੀ ਮੰਕਣੇ ਲੱਛਣ ਲੁੱਛਣ ਜਿਹੇ ਜਿਹੜੇ ਵੀ ਕਰਦੀ। ਚਲ ਆਗਾ ਹੋ।
ਮੈਂ ਤੇ ਆਪ ਮਹਾਂ ਨਹਾ ਨੂੰ ਕੇ ਜੇ ਵਿਹਲੀ ਹੋਈ ਆ ਤੇ ਉਹ ਚੱਲ ਵੀ ਗਈ।
ਦੱਸ ਹਾਂ,
ਹੁਣ ਮਗਰ ਮਗਰ ਕੌਣ ਰਵੇ ਇਹਦੇ ਪਿੱਛੇ ਪਿੱਛੇ, ਦੱਸ।
ਦੱਸ ਇੰਨਾ ਧਿਆਨ ਹੁਣ ਕੌਣ ਰੱਖੇ ਇਹਦਾ?
ਹੁਣ ਮੈਂ ਚੀਜ਼ੀ ਲੈ ਕੇ ਨਾ ਪ੍ਰਾਹੁਣੇ ਨਾਲ, ਪ੍ਰਾਹੁਣੇ ਨਾਲ ਚੀਜ਼ੀ ਲੈ ਕੇ ਮੈਂ ਘਰ ਨੂੰ ਨਹੀਂ ਆਉਣਾ। ਮੈਂ ਆਪਣੇ ਪ੍ਰਾਹੁਣੇ ਦੇ ਨਾਲ ਹੀ ਚੱਲ ਜਾਣਾ, ਨਾਲ ਹੀ ਚੱਲ ਜਾਣਾ ਮੈਂ ਆਪਣੇ ਪ੍ਰਾਹੁਣੇ ਦੇ।
ਹਾਏ ਮਨਪ੍ਰੀਤ, ਮਨਜੋਤ ਆ ਗਿਆ ਨਾ, ਉਹਨੇ ਕਹਿਣਾ ਮੇਰੀ ਮੰਮੀ ਤੇ ਗੁਪਤ ਕਰ ਗਾਇਬ ਕਰਤੀ ਆ।
ਹਾਏ ਹਾਏ, ਮ- ਚੱਲ ਮੈਂ ਇੱਧਰ ਵੇਖ ਕੇ ਆਉਣੀ ਆ। ਹੈਂ, ਤੁਸੀਂ ਇੱਧਰ ਵੇਖੋ।
ਇੱਕ ਤੋਂ ਇੱਕ ਟੈਨਸ਼ਨ ਵਾ ਮੈਨੂੰ।
ਮੰਮੀ ਤੁਸੀਂ ਇੱਧਰ ਵੇਖੋ, ਮੈਂ ਇੱਧਰ ਵੇਖਦੀ ਆ।
ਠੀਕ ਹੈ।
ਇੱਥੇ ਝਾਤੀ ਮਾਰ, ਮੈਂ ਪਾਥੀਆਂ ਵੱਲ ਵੇਖਨੀ ਆ।
ਹਾਏ, ਚੂੜਾ, ਚੂੜਾ ਕਿੱਥੇ ਗਿਆ ਮੇਰਾ? ਚੱਲ ਪੋਣਾ ਲੈ ਦੂ ਹੋਰ ਨਵਾਂ।
ਤਾਈ, ਇਹ ਤਾਈ, ਨਾਸ਼ਤਾ ਸਾਨੂੰ ਇੱਥੇ ਲੁਕੀ ਤੇ ਆ ਜਾ ਬਾਹਰ। ਪਤਾ ਨਹੀਂ ਕਿੱਥੇ ਚੱਲ ਗਈ ਆ। ਇੱਥੇ ਹੁੰਦੀ ਤੇ ਆ ਹੀ ਜਾਣਾ ਸੀ, ਨਾਲ ਪਤਾ ਲੱਗ ਹੀ ਜਾਣਾ ਸੀਗਾ। ਲੱਭੀ ਕਿਤੇ ਉੱਧਰ ਕਿ ਨਹੀਂ?
ਨਹੀਂ ਨਹੀਂ,
ਇੱਥੇ ਵੀ ਹੈ ਨਹੀਂ, ਪਾਥੀਆਂ ਵਿੱਚ ਵੀ ਕਿਤੇ ਵੀ।
ਇੱਥੇ ਕਿੱਥੇ ਚਲ ਗਏ ਹੋਣਗੇ?
ਕੀ ਪਤਾ ਸ਼ਦਾਬ ਦਾ ਕਿਹੜਾ ਪਤਾ ਲੱਗਦਾ ਕਿੱਥੇ ਬੰਦਾ ਚੱਲ ਜਾਂਦਾ।
ਲੱਭੇ ਜੇ?
ਨਾ ਜੋਤੀ, ਤਾਈ ਤੇਰੀ ਉਧਰ ਵੀ ਹੈ ਨੀ ਗੀ ਕਿਤੇ ਵੀ, ਮੈਂ ਲੱਭਾਂ ਸਾਰੇ ਨਾ ਉਧਰ ਵੀ ਕਿਸੇ ਦੇ ਘਰ ਨੀ ਹੈਗੀ।
ਉਧਰ ਹੈ ਨਹੀਂ ਕਿਸੇ ਦੇ ਘਰ ਵੀ ਨਹੀਂ ਲਾਗੇ। ਹਾਏ ਹਾਏ,
ਹੈਂ, ਹਾਂ
ਆਤਾ ਨਾ ਵਕਤ ਮਿੰਟਾਂ 'ਚ। ਮੈਂ ਤੁਹਾਨੂੰ ਕਿਹਾ ਵੀ ਸੀ, ਚਾਚੀ ਜੀ ਧਿਆਨ ਰੱਖੋ ਉਹਨਾਂ ਦਾ।
ਸਾਡੀ ਤੇ ਅੱਖ ਲੱਗ ਗਈ ਨਹਾ ਧੋ ਕੇ, ਅਸੀਂ ਤੇ ਸੌਂ ਗਈਆਂ।
ਮੈਂ
ਤੂੰ ਹੀ ਵੇਖ ਲੈਂਦੀ, ਗੇਟ ਹੀ ਬੰਦ ਕਰ ਛੱਡਦੇ।
ਅੱਜ ਚਾਚੀ ਜੀ ਗਏ ਹੀ ਕਿ?
ਅਜੇ ਮੈਂ ਗਈ ਵੇਖ ਕੇ ਜੇ ਉਦੋਂ,
ਮੈਂ ਤਾਂ ਹੀ ਕਹਿਣ ਡਈ ਸੀ
ਹਾਂ,
ਆਹੋ
ਨਾ ਕਿ ਅੰਦਰ ਬੰਦ ਕਰਕੇ ਤੇ ਜਿੰਦਾ ਲਾ ਦਈਏ ਬਾਹਰੋਂ।
ਉਦੋਂ ਲੰਮੇ ਪਏ ਤੇ ਜੇ ਮੈਂ ਗਈ ਆ ਤੇ ਉਹ ਪਤਾ ਨਹੀਂ ਲੱਗਾ ਹੈਗਾ।
ਸ਼ਦਾਈ ਬੰਦੇ ਦਾ ਪਤਾ ਥੋੜੀ ਹੁੰਦਾ ਵਾ ਕਿਹੜੇ ਵੇਲੇ ਤੈਨੂੰ ਕਿੱਧਰ ਨੂੰ ਖਿਸਕ ਜਾਣਾ ਤੇ ਕੀ ਕਰ ਦੇਣਾ ਉਹਨੇ।
ਹੂੰ। ਤੇ ਹੁਣ ਭੌਂਚਲ ਤੇ ਸਾਨੂੰ ਪਾਈ ਆ ਉਹਨੇ।
ਤੇ ਹੁਣ ਕਿੱਥੇ ਵੇਖੀ?
ਅਸੀਂ ਹੁਣ ਪਿੱਛੇ ਕਿੱਥੇ ਤੁਰੀਆਂ ਫਿਰੀਏ ਉਹਦੇ, ਚੰਗੇ ਵੀ ਨਹੀਂ ਲੱਗੀ ਤਾਂ ਨਾਲ ਧੁੱਪ।
ਕਿੰਨੀ ਧੁੱਪ ਵਾ ਸਿਖਰ ਦੁਪਹਿਰ ਨਾਲ।
ਚੱਲ ਆ ਜਾ ਤੂੰ, ਧੁੱਪ ਬਹੁਤ ਆਪੇ ਆ ਜਾਊਗੀ।
ਹਾਏ ਕਿਤੇ ਚੱਲੀ ਨਾ ਜਾਵੇ।
ਹਾਂ ਹਾਏ ਮੰਮੀ, ਜੇ ਨਾ ਆਈ ਨਾ ਤਾਂ ਫਿਰ ਮੰਨੇ ਨੇ ਨਹੀਂ ਛੱਡਣਾ ਸਾਨੂੰ ਆਣ ਕੇ, ਹੋਰ ਸਿਆਪਾ ਪੈ ਜਾਣਾ ਈ ਓ।
ਆਹ ਉਹ ਤੇ ਗੱਲ ਤੇਰੀ ਠੀਕ ਆ।
ਜੇ ਉਹ ਆ ਗਿਆ ਤੇ ਤਾਂ ਸਿਆਪਾ, ਜੇ ਉਹ ਨਾ ਆਵੇ ਤਾਂ ਸਿਆਪਾ।
ਹੁਣ ਅਸੀਂ ਲੱਭਣ ਤੇ ਡਏ ਆ।
ਮੈਨੂੰ ਤਾਂ ਸਮਝ ਨੀ ਲੱਗਦੀ ਕਿਸੇ ਪਾਸੇ ਵੀ।
ਹੁਣ ਦੁਪਹਿਰੇ ਹੀ ਕਿੱਧਰ ਨੂੰ ਜਾਣਾ ਵਾ?
ਤੇ ਹੁਣ ਫਿਰ ਕਰਨਾ ਕੀ? ਹੁਣ ਚਾਰ ਚੁਫੇਰੇ ਤੇ ਵੇਖ ਲਿਆ ਵਾ, ਹੁਣ ਕਿੱਧਰ ਜਾਣਾ ਜੇ ਦੁਪਹਿਰੇ?
ਕੀ ਕਰੀਏ ਹੁਣ?
ਕਿਸੇ ਦੇ ਘਰ ਚਲ ਗਈ ਹੋਣੀ ਆ, ਜਿਹਦੇ ਘਰ ਗਈ ਉਹਨੂੰ ਵੀ ਸਤਾਉਣਾ ਇਹਨੇ, ਤੇ ਅਗਲਿਆਂ ਨੇ ਕਹਿਣਾ ਵੇਖ ਲੈ ਕੀ ਕਰਦੀ
ਚਲ ਆ ਗਾ, ਦਫਾ ਕਰ,
ਚਲੋ ਆ ਜਾਓ, ਆਪੇ ਆ ਜਾਂਦੀ
ਫਿਰਦੀ।
ਆਪੇ ਆ ਜਾਊਗੀ।
ਆਹ।
ਕੱਪ ਭਰ ਕੇ ਘਰੇ ਹੀ ਆਉਣਾ ਉਹਨੇ, ਕਿੰਨਾ ਕੁ ਚਿਰ ਬਾਹਰ ਅੰਦਰ ਬਹਿਣਾ, ਕੋਈ ਹਾਲ ਨਹੀਂ।
ਆਹ। ਸਾਨੂੰ ਨਾ ਸਦਾਈ ਬਣਾਇਆ।
ਜੋਤੀ, ਤੂੰ ਬਿਮਾਰ ਹੋਣਾ, ਤੂੰ ਦੁਪਹਿਰੇ ਲੱਗੀ ਆ।
ਹਾਂਜੀ ਡੈਡੀ। ਉਹ ਡੈਡੀ ਸੁੱਕੀਆਂ ਸੀ, ਮੇਰਾ ਇਰਾਦਾ ਰੱਖ ਲੂੰਗੀ, ਫਿਰ ਤੂੜੀ ਆ ਜਾਣੀ, ਫਿਰ ਤੂੜੀ ਦੇ ਥੱਲੇ ਪਾ ਲਾਂਗੇ ਸਿਆਲ ਲਈ ਥੋੜੀ ਬਹੁਤੀਆਂ।
ਉਹ ਨਹੀਂ ਨਹੀਂ, ਇੱਥੇ ਤੇ ਮਿਸਤਰੀ ਨੇ ਲੱਗਣਾ, ਇੱਥੇ ਤੇ ਲਾਉਣੀਆਂ ਹੀ ਨਹੀਂ, ਲਾਉਣੀਆਂ ਉੱਧਰ ਹੀ, ਇੱਥੇ ਮੁੜ ਕੇ ਉਹਨਾਂ ਨੇ ਤੋੜ ਦੇਣੀਆਂ।
ਥੋੜੀਆਂ ਸਿੱਲੀਆਂ ਜਿਹੀਆਂ ਸੀ, ਮੇਰਾ ਇਰਾਦਾ ਅੰਦਰ ਸੁੱਕ ਜਾਣ ਤੇ ਫਿਰ ਮੈਂ ਅੰਦਰ ਰੱਖ ਲਾਂਗੀ ਨਾ।
ਅੱਛਾ, ਇਹ ਸਵੇਰੇ ਕੰਮ ਕਰੀਦਾ ਹੁੰਦਾ ਵਾ।
ਕੋਈ ਗੱਲ ਨੀ ਡੈਡੀ, ਹੁਣ ਤਾਂ ਹੋ ਗਿਆ।
ਚਲੋ ਹੋ ਤੇ ਗਿਆ ਵਾ, ਪਰ ਇਹ ਵੀ ਦੁਪਹਿਰੇ ਕੰਮ ਨਹੀਂ ਕਰੀਦਾ। ਆ ਵੇਖ, ਆ ਲੈ, ਆ ਵੀ ਬੋਰਡ ਵੀ ਤੋੜ ਗਈ ਓ।
ਕੋਈ ਗੱਲ ਨੀ ਡੈਡੀ, ਉਹਨਾਂ ਦੀ ਕਿਹੜੀ ਕੋਈ ਦੁਸ਼ਮਣੀ ਸੀ, ਓਦਾਂ ਟੁੱਟ ਗਿਆ ਹੋਣਾ ਇੱਟ ਵੱਜ ਕੇ ਕੋਈ।
ਮੈਂ ਉਹਨਾਂ ਨੂੰ ਆਖਿਆ ਵੀ ਬੜਾ, ਮੈਂ ਕਿਹਾ ਧਿਆਨ ਨਾ ਕਰੇ ਕਰਿਓ, ਆਹ ਬੋਰਡ ਨਾ ਕਰੇ ਤੋੜ ਦਿਓ।
ਕੋਈ ਗੱਲ ਨੀ, ਜਦੋਂ ਬਰਾਂਡਾ ਪੈਣਾ ਉਦੋਂ ਬੋਰਡ ਨਾ ਡੈਡੀ ਲੱ- ਲੱਗੂਗਾ ਸੌ ਡੇਢ ਸੌ ਦਾ।
ਉਹ ਪੁੱਤ ਨਵਾਂ ਹੀ ਲਵਾਇਆ ਸੀ, ਨਵਾਂ ਬੋਰਡ ਲੱਗਾ ਸੀ।
ਡੈਡੀ, ਉਹਨਾਂ ਦੀ ਕਿਹੜੀ ਦੁਸ਼ਮਣੀ ਸੀ ਜਿਹੜਾ ਉਹਨਾਂ ਜਾਣ ਕੇ ਤੋੜਨਾ, ਟੁੱਟ ਗਿਆ ਹੋ ਕਿਤੇ।
ਉਹ ਗਲਤੀ ਮੁੜ ਕੇ ਸਾਡੇ ਕੋਲ ਹੋ ਗਈ ਉਦਾਂ ਵੀ ਇਹ ਮਿਸਤਰੀ ਨੂੰ ਸੱਦ ਕੇ ਤੇ ਬੋਰਡ ਜਿਹਾ ਲਵਾ ਕੇ ਪਹਿਲਾਂ ਤਾਰ ਉੱਧਰ ਕਰਵਾ ਲੈਣੀ ਸਭ।
ਜੀ ਕੌਣ?
Gursahib singh.
ਹਾਂਜੀ, ਇੱਥੇ ਜੇ।
ਕਿੱਥੇ?
ਤੁਸੀਂ ਕੌਣ?
ਉਹਨਾਂ ਵਾਲਾ ਕੰਮ ਨਹੀਂ।
ਕੌਣ? ਉਹ ਲੈ, ਬੱਲੇ ਬੱਲੇ, ਕੀ ਹਾਲ ਆ? ਹੋਰ ਠੀਕ ਠਾਕ ਵਾ?
ਹਾਂਜੀ, ਤੁਸੀਂ ਸੁਣਾਓ ਸਿਹਤਾਂ?
ਠੀਕ ਆ।
ਡੈਡੀ ਜੀ, ਇਹ ਕੌਣ?
ਉਹ ਤੇ ਜਾ ਤੂੰ ਘਰ ਨੂੰ ਜਾ, ਜਾ ਕੇ ਨਾ ਕੌਫੀ ਬਣਾ ਤੇ ਆ ਗਏ ਅਸੀਂ ਘਰ ਨੂੰ।
ਕੋਈ ਗੱਲ ਨੀ, ਮੈਂ ਬਣਾ ਦੇਣੀ।
ਆ ਜਾ।
ਅਸੀਂ ਚੱਲੀਏ ਫਿਰ ਉਹਨਾਂ ਵੱਲ,
ਉਹ ਭਾਜੀ ਹਰਜਿੰਦਰ ਵੱਲ?
ਹਰਜਿੰਦਰ ਸਿੰਘ ਵੱਲ। ਹਾਂਜੀ, ਉਹ ਕਹੀ ਵੀ ਕਰੋ ਕੇਸ ਦੁਰ ਤੋਂ।
ਆਹੋ, ਮੈਂ ਤੈਨੂੰ ਆਖਿਆ ਸੀ ਤੇ ਮੁੜ ਮੈਂ ਉਹ ਮੈਨੂੰ ਪਤਾ ਵੀ ਉਹਦੇ ਜਿਸ ਤਰ੍ਹਾਂ ਨਾ ਮਨ ਤੇ ਮੇਰੀ ਗੱਲਾਂ ਦਾ ਅਸਰ ਨਹੀਂ ਹੋਇਆ ਕੇਸ ਦਾ।
ਸਾਨੂੰ ਕਰੋ ਕੇਸ ਫਿਰ ਦੁਬਾਰਾ।
ਤੇ ਇਹ ਆ ਵੀ ਚੱਲ ਹੁਣ ਤੂੰ ਆਖੇਂਗਾ, ਹੁਣ ਪਤਾ ਲੱਗ ਜਾਣਾ ਉਹਨੂੰ ਵੀ ਨਹੀਂ ਗੱਲ ਸੱਚ ਵਾ। ਮੈਂ ਉਹਨੂੰ ਵੀਡੀਓ ਵਿਖਾ ਤੇ ਉਹ ਜਿਹੜੀ ਹੈਗੀ ਨਾ ਰਿਕਾਰਡਿੰਗ ਸਾਰੀ ਸੁਣਾਤੀ।
ਹਾਂਜੀ, ਸੁਣਾਈ ਉਹਨੂੰ।
ਆਹੋ, ਹੁਣ ਤੇ ਉਹਨੂੰ ਬ- ਲੱਗ ਗਿਆ ਹੋਣਾ ਪਤਾ। ਉਹਨੂੰ ਕਹਿੰਦੇ ਆ ਵੀ ਕਰ ਲਾ ਕੇਸ ਹੁਣ।
ਆ ਉਹਨੂੰ ਕਹਿੰਦਾ ਤੂੰ ਵੀ ਕੇਸ ਕਰ ਦੇ।
ਉਹ ਉਹ ਵੀ ਉਹ ਕੁੜੀ ਵਾਲਾ ਤੇ ਉਹੀ ਉਹਨੇ ਕਰਨਾ ਕੇਸ ਹਨਾ, ਉਹਦਾ ਹੀ ਬਣਦਾ ਵਾ।
ਬਸ ਬਸ, ਉਹਦਾ ਬਣਦਾ ਕਰਨਾ ਹੁਣ। ਹਾਂਜੀ।
ਹੁਣ ਤੇ ਸਬੂਤ ਸਾਰੇ ਦੇ ਦਿੱਤੇ ਆ, ਜੇ ਹੁਣ ਚੰਗਾ ਹੋਊਗਾ ਤੇ ਹੁਣ ਕੇਸ ਕਰੂਗਾ ਹਨਾ।
ਬਸ ਕੇਸ ਕਰਦੇ ਇੱਕ ਵਾਰ। ਹਾਂਜੀ।
ਹਾਂ, ਤੇ ਫੇਰ ਹੀ ਤੁਸੀਂ ਫੜ ਸਕਦੇ, ਦਰਖਾਸਤ ਦਿੱਤੀ ਹੋਊ
ਨਹੀਂ, ਫਿਰ ਤੇ ਕਾਬੂ 'ਚ ਲੈ ਆਉਣਾ ਸੀ।
ਹੈ।
ਫਿਰ ਤੇ ਕਾਬੂ ਲੈ ਆਵਾਂਗੇ।
ਆਹ ਚੱਲ ਆ ਚਲੀਏ ਫਿਰ ਘਰ ਨੂੰ, ਕੌਫੀ ਕਾਫੀ ਪੀ ਲਾ।
ਨਹੀਂ, ਕਾਫੀ ਬਾਅਦ ਮੈਂ ਮੈਂ ਉਹਨਾਂ ਨੂੰ ਕਹੋ ਫਿਰ ਕਰਨ ਜਲਦੀ, ਲੇਟ ਹੋਈ ਜਾਂਦਾ ਕੰਮ।
ਅੱਛਾ ਅੱਛਾ ਅੱਛਾ, ਚੱਲ ਕੋਈ ਨਹੀਂ, ਮੈਂ ਕਹਿ ਦਿੰਦਾ।
ਅੱਗੇ ਅੱਗੇ ਕੇਸ ਨੂੰ ਕਾਫੀ ਟਾਈਮ ਹੋ ਗਿਆ।
ਠੀਕ ਆ।
ਹਾਏ, ਮੇਰੇ ਪ੍ਰਾਹੁਣੇ ਦਾ ਹਾਂਡਾ ਲੱਗਾ ਉਹ। ਮੈਂ ਨਹੀਂ ਲੈਣੀ ਚੀਜੀ, ਮੈਂ ਹਾਂਡੇ ਤੇ ਬਹਿ ਕੇ ਚੱਲੀ ਆਪਣੇ ਪ੍ਰਾਹੁਣੇ ਨਾਲ। ਹਾਏ, ਪ੍ਰਾਹੁਣਾ ਕਿੱਥੇ ਚਲ ਗਿਆ? ਥੱਲੇ ਵੜ ਗਿਆ ਹੋਊਗਾ। ਪ੍ਰਾਹੁਣਾ ਟਾਂਗੇ ਤੇ ਆਇਆ, ਬੋਲ ਉਹ ਬੱਧਾ ਵਾ ਕਿ ਹਾਂਡੇ ਤੇ ਆਇਆ ਵਾ? ਕਿਹਦੇ ਘਰ ਹੋਊਗਾ? ਇਹਨਾਂ ਦੇ ਬੂਹਾ ਵੱਜਾ ਇਹਨਾਂ ਦਾ। ਮੈਂ ਚੜ ਕੇ ਚੱਲ ਜਾ ਹਾਂਡੇ ਤੇ, ਘੁੰਡ ਕੱਢ ਲੈਨੀ, ਵੇਖੂ ਨਾ ਕੋਈ ਮੈਨੂੰ। ਹਾਏ, ਇਹਦੀ ਆ ਕਿੱਦਾਂ ਦੀ ਆ ਸੀਟ? ਡ- ਹਾਏ, ਇੱਥੇ ਨਹੀਂ ਚੜਿਆ ਜਾਣਾ ਬਾਬਾ। ਹਾਏ, ਹੁਣ ਪ੍ਰਾਹੁਣਾ ਆ ਜੇ ਮੇਰਾ, ਕਿੱਦਾਂ ਚੜੂੰਗੀ? ਇੱਥੇ ਚੜ ਜਾਨੀ ਤਾਂ ਆ ਨੀ ਹੱਥ ਪੈ। ਪਰੇ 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 ਪਰੇ, ਓ ਬੱਚਿਓ ਬੱਚਿਓ, ਪਰੇ ਹੋ ਜਾਓ, ਪਰੇ ਹੋ ਜਾਓ। ਗੱਡੀ ਆ ਗਈ, ਗੱਡੀ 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 ਗੱਡੀ। Run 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 run. ਹਾਏ, ਇਹ ਨਹੀਂ ਚੱਲਦੀ। ਹਾਏ ਹਾਏ, ਇਹ ਮੈਂ ਫਸ ਗਈ ਤੇ ਫੇਰ ਪ੍ਰਾਹੁਣੇ ਨੇ ਵੀ ਨਹੀਂ ਕੱਢਣਾ, ਹੁਣ ਆਖਣਾ ਬੈਠੀ ਰਹੋ। ਆ ਗਈ ਆ। ਹਾਏ ਨੀ, ਕਿੰਨਾ ਚੰਗਾ ਮੇਰਾ ਪ੍ਰਾਹੁਣਾ, ਕੀ ਲਿਆਇਆ ਮੇਰੇ ਵਾਸਤੇ ਚੀਜ਼ੀਆਂ। ਹਾਏ ਹਾਏ ਨੀ, ਉਹ ਕਿਹੜਾ ਜਾਣ ਡਿਆ ਭਾਈ? ਹਾਏ, ਰੋਟੀ ਲੈ ਕੇ। ਤੇਰਾ ਭਲਾ ਹੋਵੇ ਪ੍ਰਾਹੁਣਿਆ, ਪ੍ਰਾਹੁਣਿਆ ਛੇਤੀ ਆ ਜਾ, ਮੈਂ ਰੋਟੀ ਖਾ ਲਾਂ ਤੇ ਮੈਨੂੰ ਮੁੜ ਕੇ ਲੈ ਜਾ ਆਣ ਕੇ। ਹਾਏ, ਮੇਰੇ ਮਗਰ ਨਾ ਕੋਈ ਆ ਜੇ ਕਿਤੇ। ਹਾਏ, ਆ ਤੇ ਚੰਗਾ ਹੀ ਹੋਇਆ ਈ, ਜੇ ਨਾ ਨਾ ਹੁੰਦੀ ਇੱਥੇ ਰੋਟੀ, ਮੈਂ ਇਹਨਾਂ ਦੇ ਬੂਹੇ ਖੜਕਾਉਣੇ ਸੀ। ਬੂਹੇ ਖੜਕਾ ਖੜਕਾ ਮੈਂ ਆਵਾਜ਼ਾਂ ਮਾਰਨੀਆਂ ਸੀ। ਚੱਲ ਅੱਛਾ, ਇੰਨੀ ਖਾ ਲੈਨੀ ਆ ਤੇ ਜੇ ਹੋਰ ਜੀ ਕਰੂ ਨਾ, ਫਿਰ ਦੋ ਇੱਧਰੋਂ ਮਿਲ ਜਾਣੀ, ਇੱਕ ਇੱਕ ਇੱਧਰੋਂ ਮਿਲ ਜਾਣੀ, ਫਿਰ ਮੈਂ ਦੋ ਖਾ ਲੈਣੀਆਂ ਹੋਰ, ਕੋਈ ਗੱਲ ਨਹੀਂ। ਤੇ ਰਾਤ ਜਦੋਂ ਆਜੂਗਾ ਤੇ ਮੈਨੂੰ ਲੈ ਜੂ ਰਾਤ ਨੂੰ ਆਣ ਕੇ, ਸਵੇਰੇ ਫੇਰ ਜਾਵਾਂਗੇ ਗੁਰਦੁਆਰੇ ਮੱਥਾ ਟੇਕਣ। ਹਾਏ ਨੀ, ਕਿੱਡਾ ਸੋਹਣਾ ਤੜਕਾ ਲਾ ਕੇ ਲਿਆਇਆ।
ਦੀਦੀ, ਕਿ ਮੈਂ ਕਿਹਾ ਆਂਢ ਗੁਆਂਢ ਦੇ ਘਰ ਹੀ ਨਾ ਗਈ ਹੋਵੇ, ਵੇਖ ਆਉਂਦੇ ਆ ਉੱਥੇ ਇੱਕ ਵਾਰੀ ਜਾ ਕੇ। ਏਦਾਂ ਹੁਣ ਬੈਠਿਆਂ ਵੀ ਕੀ ਕਰੀਏ? ਜੇ ਕਿਸੇ ਦੇ ਘਰ ਵੀ ਗਈ ਹੋਈ ਤੇ ਅਗਲਿਆਂ ਨੂੰ ਸਤਾਉਣ ਡਈ ਹੋਣੀ ਤੇ ਜਲੂਸ ਵਾਧੂ ਦਾ ਸਾਡਾ।
ਆ ਜਲੂਸ ਸਾਡਾ ਹੀ ਨਿਕਲਣਾ ਵਾ।
ਤੇ ਹੋਰ।
ਆਖਣਾ ਉਹਨਾਂ ਘਰੋਂ ਕੱਢ ਦਿੱਤੀ।
ਲੋਕਾਂ ਨੇ ਕਹਿਣਾ ਘਰ ਦੋ ਦੋ ਨੂੰਹਾਂ ਤੇ ਉਹਨਾਂ ਨੂੰ ਧਿਆਨ ਵੀ ਰੱਖ ਸਕਦੀਆਂ।
ਤੇ ਹੋਰ।
ਤੇ
ਅੱਗੇ ਮਨਜੋਤ ਗਏ ਤੇ ਉਹ ਨੀ ਵਾਪਸ ਆਉਣ ਡੇ, ਉਹ ਵੱਖਰਾ ਪੰਗਾ ਤੇ ਇਹ ਵੀ।
ਹੁਣ ਇਹ ਚੱਲ ਗਈ ਮਗਰੋਂ।
ਆਹੋ, ਤੇ ਚੈਨ ਆਉਣ ਨੀ ਡਿਆ ਜਿੰਨਾ ਚਿਰ ਲੱਭੀ ਨਾ।
ਆਹੋ ਤੇ ਵੇ ਇੰਨਾ ਵੇਖੋ, ਚਲੋ ਚੱਲੀਏ ਕਿਸੇ ਦੇ ਘਰ।
ਆਹੋ, ਚੱਲ ਤੂੰ ਰਹਿ ਤੇ ਮੈਂ ਵੇਖ ਕੇ ਆਉਣੀ, ਮੈਂ ਤੇ ਵੇਖ ਕੇ ਆਉਣੀ ਆ।
ਉਹਦਾ ਮੰਮੀ ਉਹਨਾਂ ਦੇ ਘਰ ਜਾਂਦੇ ਹੁੰਦੇ ਸੀ ਤਾਈ ਜ਼ਿਆਦਾ, ਉਹ ਗੁਰਮੀਤ ਦੀਦੀ ਦੇ ਘਰ ਤੇ ਉਹ ਪਰਮਜੀਤ ਦੀ ਆਂਟੀ ਹੈ, ਹੋਰ ਤੇ ਕਿਸੇ ਕੋਲ ਜਾਂਦੇ ਨਹੀਂ ਜ਼ਿਆਦਾ, ਉਹਨਾਂ ਨਾਲ ਬੋਲ ਚਾਲ ਸੀਗਾ ਜ਼ਿਆਦਾ ਉਹਨਾਂ ਦਾ।
ਚੱਲ ਤੂੰ ਬਹਿ ਤੇ ਅਸੀਂ ਫਿਰ ਵੇਖ ਕੇ ਆਉਣੀ ਆ। ਹੈਂ,
ਤੂੰ ਐਵੇਂ ਨਵੀਂ ਸਮੀ ਹੈ, ਚੰਗੇ ਨਹੀਂ ਲੱਗੀਦਾ ਲੋਕਾਂ ਦੇ
ਚੱਲਾਂ ਨਹੀਂ ਤੇ ਮੈਂ।
ਨਹੀਂ ਤੂੰ ਆਪਣਾ ਬਹਿ ਤੇ ਅਸੀਂ ਦੋਵੇਂ ਜਣੇ ਆ ਜੋਤੀ, ਅਸੀਂ ਚੱਲੀਏ।
ਘਰ ਫਿਰਦਿਆਂ।
ਹੈਂ, ਅਸੀਂ ਵੇਖ ਕੇ ਆਉਣੇ ਆ,
ਮੈਂ ਤੇ ਮੰਮੀ ਚੱਲ ਜਾਂਦੇ ਹਾਂ, ਤੂੰ ਘਰੇ ਰਹੀਂ ਚੰਗਾ।
ਠੀਕ ਠੀਕ ਆ।
ਘਰੇ ਰਹੀਂ ਚੰਗਾ।
ਆਹੋ,
ਹਾਂ, ਕੋਈ ਵੇਖ ਕੇ ਅਸੀਂ ਆਉਂਦੇ ਹਾਂ।
ਛੇਤੀ ਮੁੜ ਆਇਓ ਫਿਰ।
ਬਸ ਆਪਾਂ ਆ ਗਈਆਂ ਛੇਤੀ, ਜੇ ਤੇ ਲੱਭ ਗਈ ਤੇ ਛੇਤੀ ਆ ਜਾਂਗੇ, ਜੇ ਨਾ ਲੱਭੀ ਤੇ ਟਾਈਮ ਲੱਗ ਜਾਣਾ।
ਆਹੋ। ਹਾਏ, ਲੋਕੀ ਵੀ ਪਤਾ ਨੀ ਕਿੱਦਾਂ ਕਾਨੂੰਨ ਨਾਲ ਖੇਡ ਲੈਂਦੇ ਆ। ਬਾਬਾ ਇਹਨਾਂ ਦੇ ਵੀ ਧੰਨ ਹੀ ਜਿਗਰੇ ਆ ਜਿਹੜੇ ਜੁਰਮ ਕਰ ਲੈਂਦੇ ਆ। ਸਜ਼ਾ ਦੇਣੀ ਕਿਸੇ ਨੂੰ ਸੌਖੀ ਆ? ਕਾਨੂੰਨ ਹੀ ਜ- ਦਵੇ ਸਜ਼ਾ ਤੇ ਫੇਰ ਹੀ ਆ। ਹੁਣ ਜਿੰਨਾ ਚਿਰ ਇਹ ਲੱਭੇ ਨਾ ਨਾ ਮੰਮੀ ਤੇ ਮਨਜੋਤ, ਤੇ ਤਾਂ ਵੀ ਨੀ ਸਬਰ ਆਉਣਾ, ਮਨ ਦੇ ਵਿੱਚ ਬੁਰੇ ਬੁਰੇ ਖਿਆਲ ਆਉਂਦੇ ਆ। ਸਮਝ ਨਹੀਂ ਆਉਂਦੀ ਕੁਛ ਬੰਦਾ ਕਰੇ ਕੀ। ਹੁਣ ਮੰਮੀ ਲੱਭ ਜੇ ਨਾ ਤੇ ਤਾਂ ਵੀ ਆ।
ਅੱਲਾ ਨੀ ਵੋਟੀਏ ਬੁਰਕੀਆਂ ਤੇ ਮਾਂ ਨੂੰ ਦਿੱਤੀਆਂ ਚੁਰਕੀਆਂ।
ਆਈ ਬੈਠੀ।
ਹਾਏ, ਸੱਸ ਮੇਰੀ ਕਿੰਨੀ ਚੰਗੀ ਬੁਰਕੀਆਂ ਦੇਣ ਡਈ ਮੈਨੂੰ, ਕਿੱਡੀਆਂ ਸੋਹਣੀਆਂ।
ਸਾਰੇ ਲਵ ਲਵ ਕਮਲੇ ਹੋ ਗਏ।
ਹਾਏ ਮੰਮੀ ਵੇਖ ਕੀ ਜਲੂਸ ਕੱਢਣ ਡਈ ਹੈ, ਬੈਠੀ ਵੇਖ ਫਿਰ ਕਿੱਥੇ ਈ।
ਦੱਸ, ਅਸੀਂ ਲਵ ਲਵ ਕਮਲੇ ਹੋ ਗਈ ਹੈ।
ਤਾਈ, ਇਹ ਤਾਈ, ਤਾਈ ਤੈਨੂੰ ਘਰ ਰੋਟੀਆਂ ਨਹੀਂ ਮਿਲਦੀਆਂ?
ਦੱਸ, ਆ ਕਿੱਥੇ ਬੈਠੇ ਰਹਿ ਜੇ ਰੋਟੀ ਖਾਣ? ਹੈ,
ਹਾਂ ਵੇ ਕਿੰਨਾ ਘਰੋਂ ਮੰਗ ਕੇ ਲਈ ਆ ਰੋਟੀ?
ਲੋਕੀ ਕੀ ਆਖਣਗੇ? ਹੈ,
ਮੈਂ ਪ੍ਰਾਹੁਣਾ ਲਿਆ ਗੱਡੀ ਤੇ ਆਇਆ ਲੈਣ,
ਕਿੱਥੇ ਆ ਤੇਰਾ ਪ੍ਰਾਹੁਣਾ? ਇੱਥੇ ਕੋਈ ਪ੍ਰਾਹੁਣਾ ਨੀ ਹੈਗਾ। ਉਹ ਪ੍ਰਾਹੁਣਾ ਵਾ ਤੇਰਾ, ਉਹ ਜਿਹੜਾ ਬੱਜਾ ਵਾ ਉਹ ਪ੍ਰਾਹੁਣਾ ਵਾ।
ਆਂਦਾ ਤੂੰ ਰੋਟੀ ਖਾ ਲਾ। ਹਾਏ ਹਾਏ, ਤੇਰਾ ਹੋਣਾ, ਇਹਦਾ ਹੋਣਾ, ਤੁਹਾਡੀ ਮਾਂ ਦਾ ਹੋਣਾ।
ਹਾਂ ਹੂੰ ਚਲੋ ਉੱਠ ਤਾਂ, ਕੀ
ਕਿੱਥੇ?
ਆ ਤੂੰ ਘਰ ਬਹਿ ਕੇ ਰੋਟੀ ਖਾ ਲੈਂਦੀ ਹੋ।
ਪਖੰਡ ਕਰਨ ਡਈ ਆ? ਆ ਵੇ ਆ ਤੂੰ ਮੰਗੀ ਆ।
ਹੈ, ਚੰਗਾ ਆ ਚੰਗਾ ਜਲੂਸ ਕੱਢਣ ਡਈ ਆ।
ਤਾਈ ਕੀ ਕੰਮ ਕਰਨ ਡਈ ਆ ਤੂੰ?
ਨਹੀਂ, ਮੇਰਾ ਪ੍ਰਾਹੁਣਾ ਲਿਆਇਆ ਭੈਣਾ, ਤੂੰ ਜਾ।
ਹੈ ਭੈਣ ਜੀ, ਏਦਾਂ ਨੀ ਕਰੀਦਾ ਹੁੰਦਾ। ਹੈ,
ਉਹਨੇ ਮੈਨੂੰ ਗੁੱਸੇ ਹੋਣਾ ਵਾ।
ਹਾਏ ਲੋਕਾਂ ਨੇ ਗੱਲਾਂ ਕਰਨੀਆਂ ਮੰਮੀ ਗੋਡੇ ਗੋਡੇ।
ਹਾਏ ਜੋਤੀ, ਇਹਨੂੰ ਤੇ ਨਹੀਂ ਕਰਨੀਆਂ ਕਰਨੀਆਂ, ਸਾਨੂੰ ਕਰਨੀਆਂ ਗੱਲਾਂ।
ਜਾਓ ਵੀ, ਜਾਓ ਆਪਣੇ ਘਰ ਨੂੰ। ਉਹਨੇ ਗੁੱਸੇ ਹੋਣਾ, ਉਹਨੇ ਕਹਿਣਾ ਆ ਕਿੱਧਰ ਸੱਦ ਲਈਆਂ ਵਾ, ਮੈਂ ਨਹੀਂ ਇੰਨੀਆਂ ਖਾਣੀਆਂ। ਉਹਨੇ ਮੈਨੂੰ ਕੱਲੀ ਨੂੰ ਖਾਣਾ ਵਾ, ਤੁਹਾਨੂੰ ਨਹੀਂ ਖਾਣਾ।
ਜਦੋਂ ਉਹ ਕੱਲੀ ਨੂੰ ਲੈਣਾ ਤੇ ਕੱਲੀ ਨੂੰ ਫੜੀ।
ਵੇ ਕੀ ਸਦਾ ਕੁੱਟਣ ਡਈ ਹੈ।
ਚਲੋ ਉੱਠ ਤਾਂ।
ਤੁਹਾਡੇ ਮਰ ਜਾਣੀ ਤੁਹਾਡੇ, ਚਲ ਜਾ ਇੱਥੋਂ,
ਹਾਂ ਨਾ ਜੋਤੀ,
ਚਲ ਜਾ ਇੱਥੋਂ,
ਹਾਂ ਮਾਰ ਮਾਰ।
ਜੋਤੀ ਭੱਜ ਜਾ, ਇੱਧਰ ਆ ਜਾ।
ਚਲ ਜਾ ਇੱਥੋਂ।
ਨਹੀਂ ਜੋਤੀ,
ਮੰਮੀ ਮੈਂ ਡਰਦੀ ਤਾਈ ਕੋ ਕੀ ਜਲੂਸ ਕੱਢਣ ਡਈ ਸਾਡੇ, ਕੀ ਸਿਰ ਪਾੜ ਦੂਗੀ?
ਹਾਏ ਮਾਰ ਸਿਰ ਪਾੜ ਦੂਗੀ।
ਪਖੰਡ ਕਰਦੀ ਸਾਰੇ, ਸਿਰ ਪਾੜ ਦੂਗੀ। ਕਿੱਡੀ ਭੂਏ ਚੜੀ ਸਗੋਂ ਹੀ।
ਚਲਾ ਉੱਠ ਤਾਂ ਚੱਲ ਤਾਂ ਘਰ ਚੱਲ, ਘਰ ਚੱਲ।
ਕਿੱਥੇ ਜਾਣਾ ਵਾ? ਮੇਰਾ ਪ੍ਰਾਹੁਣੇ ਨੇ ਆ ਗੁੱਸੇ ਹੋਣਾ ਮੈਨੂੰ।
ਆ ਤੈਨੂੰ ਓਏ ਪ੍ਰਾਹੁਣਾ ਚਲਾ ਖੜਾ ਪ੍ਰਾਹੁਣੇ ਕੋ, ਚਲਾ ਚਲਾ ਪ੍ਰਾਹੁਣੇ ਕੋ ਖੜਾ ਤੈਨੂੰ, ਚੱਲ
ਚਲੋ ਭੈਣ ਜੀ ਘਰ ਚੱਲੀਏ।
ਹਾਏ, ਤੂੰ ਚੱਲ ਉੱਥੇ, ਚੱਲ
ਚੱਲ
ਚਲੋ ਆ ਜਾਓ, ਆ ਜਾਓ।
ਤੂੰ ਚੱਲ ਨੀ ਉੱਥੇ ਉਹਦੇ ਕੋਲ।
ਨਹੀਂ ਭੈਣ ਜੀ ਆ ਜਾਓ, ਚਲੋ ਆ ਜਾਓ ਹੁਣ।
ਮੈਂ ਨਹੀਂ ਜਾਣਾ ਘਰ।
ਜੋਤੀ ਹੁਣ ਕੀ ਕਰੀਏ ਹੈ, ਮੰਨੇ ਨੇ ਸਾਨੂੰ ਨੀ ਛੱਡਣਾ।
ਉਹ ਦਾੜੀ ਵਾਲਾ ਲੈਣ ਆਇਆ, ਮੈਂ ਮੁੜ ਕੇ ਮੁੜ ਕੇ ਮੈਨੂੰ ਖਾਣਾ ਨਹੀਂ ਉਹਨੇ।
ਚਲ ਆ, ਦਾੜੀ ਵਾਲੇ ਕੋ ਚੱਲੀਏ, ਚਲ ਆ ਖੜਾ।
ਚਲ ਆ ਜਾਓ, ਚਲ ਆ ਜਾਓ, ਚਲ ਆ ਜਾਓ ਭੈਣ ਜੀ
ਨਹੀਂ, ਮੈਂ ਨਹੀਂ ਜਾਣਾ।
ਚੱਲ ਚੰਗੇ ਨਹੀਂ ਲੱਗੀਦਾ, ਲੋਕੀ ਗੱਲਾਂ ਕਰਦੇ ਆ
ਆ ਜਾਓ, ਚਲ ਆ ਜਾਓ,
ਹਾਏ, ਗੱਡੀ ਇੱਥੇ ਆ, ਉਹ ਫੁੱਲਾਂ
ਸਿਆਣੇ।
ਚਲ ਆ ਜਾਓ, ਕੋਈ ਨਹੀਂ, ਹਾਂ ਕੋਈ ਨਹੀਂ।
ਵਾਲੀ ਕਾਰ।
ਇੱਥੇ ਬਹਿ ਕੇ ਜਾਣਾ ਵਾ? ਚਲਾ ਬਹਿ ਉੱਤੇ ਫਿਰ, ਚੜ ਕੇ ਬਹਿ, ਤੈਨੂੰ ਖੜਾ ਇੱਥੇ ਰੇੜ ਕੇ।
ਆਹੋ, ਪਰਾਂ
ਚੱਲ ਚੱਲ।
ਉਹਨੇ ਚਲਾਉਣਾ ਵਾ ਨਾ, ਪ੍ਰਾਹੁਣੇ ਨੇ ਚਲਾਉਣਾ ਵਾ।
ਨਹੀਂ ਮੈਂ ਚਲਾ ਕੇ ਘਰ ਤੱਕ ਲੈ ਜੰਨੀ ਆ, ਚੱਲ ਤੁਰ ਗਾ।
ਨਹੀਂ ਨਹੀਂ, ਤੂੰ ਜਾ ਭੈਣਾ, ਜਾ ਭੈਣਾ, ਸਾਡੀ ਚੀਜ਼ਾਂ ਨੂੰ ਹੱਥ ਨਾ ਲਾ, ਮੈਲੀਆਂ ਨਾ
ਨਹੀਂ ਘਰ ਖਿੱਚ ਲੈਂਦੀ ਦਾ।
ਘਰ ਤੇ ਖਾਣਾ ਨਾ ਤਾਈ।
ਕਰਦੀ, ਮੈਲੀਆਂ ਨਾ ਕਰਦੀ ਸਾਡੀਆਂ ਚੀਜ਼ਾਂ।
ਚੱਲ ਆਮਦਨ ਰੇੜ ਕੇ ਖੜਾ ਚੱਲ।
ਜੋਤੀ, ਤੈਨੂੰ ਮੈਂ ਕਹਿੰਦੀ ਦਫਾ ਹੋ ਜਾ ਇੱਥੋਂ।
ਤਾਈ ਜਿਆਦਾ ਨਾ ਚਰਿੱਤਰ ਜੇ ਨਾ ਕਰ ਬਹੁਤੇ, ਚੱਲ ਕੇ ਘਰ।
ਹੁਣ ਤੁਹਾਡੀ ਤਾਈ ਨਹੀਂ ਮੈਂ, ਹੁਣ ਨੀ ਤੁਹਾਡੀ ਤਾਈ ਮੈਂ।
ਤੂੰ ਕੌਣ ਆ ਫਿਰ?
ਹੁਣ ਮੈਂ ਫੇਰ ਜਦੋਂ ਪ੍ਰਾਹੁਣੇ ਨਾਲ ਮਿਲਣ ਆਉਂਗੀ ਨਾ, ਫੇਰ ਮੈਂ ਫੇਰ ਆਉਂਗੀ, ਤੁਹਾਨੂੰ ਦੱਸੂਗੀ ਕੀ ਲੱਗਦੀ ਤੁਹਾਡੀ ਮੈਂ।
ਚਲੋ ਆਓ ਹੁਣ ਘਰ ਚੱਲੀਏ ਨਾ, ਫਿਰ ਦੱਸਿਓ।
ਤੁਸੀਂ ਮੇਰੇ ਲਈ ਬੜੀ ਬਣਾਈ ਗਾੜੀ।
ਆਓ ਬਣਾ ਲਾਂਗੇ, ਆ ਜਾਓ।
ਨਹੀਂ ਨਹੀਂ, ਕੁਛ ਨਹੀਂ ਲੈਣਾ ਮੈਂ, ਮੈਨੂੰ ਤੇ ਬਸ ਬੰਦਾ ਚਾਹੀਦਾ ਸੀ, ਮਿਲ ਗਿਆ। ਚੱਲ ਮੇਰੇ ਭਾਈ, ਡਿੰਗ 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 ਡਿੰਗ, ਬ੍ਰੇਕਾਂ ਲੱਗਣੀਆਂ ਇੱਥੋਂ ਇੰਜ ਕਰਕੇ, ਇੰਜ ਬ੍ਰੇਕ ਲਾਉਣੀ, ਇੰਜ ਕਰਕੇ ਮੈਂ ਡਿੱਗਣਾ ਉੱਤੇ ਉਲਟ ਉਲਟ ਕੇ। ਹਾਏ, ਸਾਹ ਚੜ ਗਿਆ, ਹਾਏ ਹਾਏ ਹਾਏ, ਹਾਂ ਹਾਂ,
ਜੋਤੀ ਹੁਣ ਹੁਣ ਕੀ ਕਰੀਏ,
ਇਹਦੇ ਅੜ ਕੇ ਬਹਿ ਗਈ ਆ।
ਇਹਨੇ ਕਿੱਥੇ ਜਾਣਾ,
ਇਹਨੂੰ ਬੰਦਾ ਨਵਾਂ ਮਿਲਿਆ ਨਾ, ਅੱਗੇ ਨਹੀਂ ਨਾ ਮਿਲਿਆ।
ਸਾਰੀ ਉਮਰ ਏਦਾਂ ਲੰਘ ਗਈ ਮੇਰੀ।
ਪਹਿਲੋਂ ਲੱਭ ਲੈਂਦੀ ਹਾਂ, ਹੁਣ ਜੀ ਲੱਭਣ ਲੱਗੀ ਬੁੱਢੇ ਬਾਰੇ ਆਣ ਕੇ। ਉਦੋਂ ਲੱਭਿਆ ਨਾ ਤੈਨੂੰ?
ਤੁਹਾਨੂੰ ਕਿੰਨੇ ਆਖਿਆ ਮੇਰੇ ਮਗਰ ਆਓ?
ਤੇ ਬੇਬੇ ਅਸੀਂ ਆਉਣਾ, ਹੋਰ ਤੇਰੇ ਮਗਰ ਲੋਕੀ ਆਉਣ? ਕੌਣ ਆਵੇ ਤੇਰੇ ਮਗਰ?
ਮੇਰਾ ਨਹੀਂ ਕੋਈ ਵੀ ਹੈਗਾ।
ਇਹਦੇ ਚਾਰ ਚਫੇਰੇ ਵੇਖ ਕੇ ਆਏ ਆ।
ਜੇ ਅਸੀਂ ਵੀ ਤੇਰੇ ਮਗਰ ਇੰਨਾ ਕੁ ਨਾ ਨਾ ਆਈਏ ਤੇ ਤੂੰ ਇੱਥੇ ਉਹ ਗੱਲ ਪਤਾ ਵੀ ਨੀ ਲੱਗਣਾ ਕਿੱਥੇ ਮਰ ਮੁਰ ਜਾਣਾ ਤੂੰ।
ਆਹੋ ਤੇ ਕੌਣ ਆਵੇ? ਆਹੋ ਚਲੋ ਆ ਜਾਓ, ਆ ਜਾਓ,
ਤੇ ਮੁੰਡੇ
ਹਾਏ,
ਆ ਜਾਓ, ਆ ਜਾਓ,
ਤੇਰੇ ਨਾਲ ਆਣ ਕੇ ਸਾਨੂੰ ਪੁੱਛਣਾ
ਮੇਰਾ ਬੰਦਾ ਕਿੱਥੋਂ?
ਚਲੋ ਆ ਜਾਓ, ਆ ਜਾਓ।
ਹਾਏ, ਹੁਣ ਉਹਨੇ ਮੈਨੂੰ ਲੱਭਣਾ ਮੁੜ ਕੇ।
ਚਲ ਕੋਈ ਨੀ, ਆਹੋ ਨਹੀਂ ਲੱਭਦਾ, ਆ ਜਾਓ।
ਨਹੀਂ, ਕਿਤੇ ਨੀ ਲੱਭਦਾ ਤੈਨੂੰ ਬੰਦਾ। ਚੱਲ ਲਗਾ ਬੰਦਾ ਤੈਨੂੰ ਲੱਭਣਾ ਆਣ ਕੇ।
ਹਾਏ ਗਏ ਲੱਗਦਾ ਰੌਲਾ ਪੈਣ।
ਚੱਲ
ਨਹੀਂ, ਮੈਂ ਨਹੀਂ ਜਾਣਾ ਭੈਣਾ ਇੱਥੇ, ਕਿੱਥੇ ਮੈਨੂੰ ਘੋਰਨੇ ਚ ਲੈ ਆਈਆਂ ਵਾ। ਮੈਂ ਵ- ਵੱਡੀ ਕੋਠੀ 'ਚ, ਵੱਡੀ ਕੋਠੀ 'ਚ ਤੁਹਾਡਾ ਡੈਡੀ ਆਇਆ ਨਾਲ, ਪਾਣੀ ਦਿਓ ਉਹਨੂੰ, ਸੇਵਾ ਕਰੋ।
ਤਾਈ ਆਪਣੇ ਘਰ ਹੀ ਲੈ ਕੇ ਆਈ ਆ ਵਾ, ਸਾਡਾ ਹੀ ਘਰ।
ਕੋਈ ਨੀ ਮੰਮੀ, ਕੋਠੀ ਵੀ ਪਾ ਲਾਂਗੇ, ਪਹਿਲਾਂ ਠੀਕ ਤੇ ਹੋਵੋ।
ਤੇ ਕੀ ਹੋਇਆ ਮੈਨੂੰ?
ਕਿੰਨਾ ਦੇ ਘਰ ਸੀਗੀ?
ਕਿਸੇ ਦੇ ਘਰ ਵੀ ਨੀ, ਗਲੀ 'ਚ ਬਹਿ ਕੇ ਨਾ ਰੋਟੀ ਖਾਣ ਡਈ ਸੀ।
ਹਾਏ, ਰੋਟੀ ਕਿੱਥੋਂ ਲੈ ਲਈ?
ਕੀ ਪਤਾ ਬਸ
ਪ੍ਰਾਹੁਣਾ ਲੈ ਕੇ ਆਇਆ ਰੋਟੀ।
ਚੰਗਾ ਜਲੂਸ ਇਹਨੇ ਕੱਢਿਆ ਕੇ
ਬੜੇ ਸਵਾਦ ਲਾ ਲਾ ਤੇ ਇਹੀ ਰੋਟੀ ਖਾਣਾ ਤੇ ਬਹਿ ਗਈ ਚੌਂਕੜਾ ਮਾਰ ਕੇ।
ਦੀਦੀ ਜਲੂਸ ਹੀ ਕੱਢਣਾ ਵਾ, ਮਾਂ ਪੁੱਤ ਨੇ ਤੇ ਨਾ ਜਲੂਸ ਪੂਰਾ ਕਢਾ ਕੇ ਰੱਖਿਆ ਵਾ ਸਾਡਾ।
ਹਲੇ ਜਲੂਸ ਬਾਕੀ ਹੈ ਕੋਈ?
ਤੁਹਾਡਾ ਨਿਕਲਣ ਡਿਆ, ਤੁਹਾਡਾ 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 ਤੁਹਾਡਾ
ਇੰਨਾ ਇਹਨੂੰ
ਤੁਹਾਡਾ ਹੀ ਨਿਕਲਣ
ਨਿਕਲਣ ਡਿਆ,
ਪਤਾ ਹੀ ਆ,
ਡਿਆ ਵਾ।
ਤੁਹਾਡਾ
ਹਾਂ ਪਤਾ ਹੀ ਇਹਨੂੰ ਵੀ
ਸਾਡਾ
ਤੁਹਾਡਾ
ਤੁਹਾਡਾ ਨਿਕਲਣ ਡਿਆ ਵਾ।
ਆਹ
ਨਿਕਲਣ ਡਿਆ।
ਹਾਂ।
ਆਹੋ ਆਹੋ।
ਸਾਡਾ ਨਿਕਲ ਡਿਆ, ਹੋਰ ਕਿਹਦਾ ਨਿਕਲਣ ਡਿਆ ਵਾ?
ਏਦਾਂ ਨਿਕਲਣਾ ਤਾਂ ਲੱਗਦਾ ਨਾ ਪਖੰਡ ਕਰਦੀ ਆ ਫਿਰ।
ਕੌਣ ਪਖੰਡ ਕਰਦਾ? ਕੀ ਪਖੰਡ ਵਾ? ਮੈਨੂੰ ਕੀ ਹੋਇਆ ਵਾ?
ਫਿਰ ਸਾਡਾ ਜਲੂਸ ਕਦੋਂ ਨਿਕਲਣਾ ਵਾ?
ਮੈਨੂੰ ਕੀ ਪਤਾ, ਤੁਸੀਂ ਆਖਣ ਡਈਆਂ ਜਲੂਸ ਨਿਕਲਿਆ, ਜਲੂਸ ਨੇ ਮੈਂ ਵੀ ਕਹਤਾ ਜਲੂਸ ਨਿਕਲਿਆ।
ਦੀਦੀ ਇਹਨੂੰ ਨਾ ਪੂਰੇ ਚੇਤੇ ਆ ਵੀ ਕੌਣ ਕੀ ਲੱਗਦਾ ਵਾ, ਇਹਨੂੰ ਇੰਨਾ ਵੀ ਪਤਾ ਮੈਂ ਕੀ ਲੱਗਦੀ।
ਸਾਰਾ ਪਤਾ ਇਹਨੂੰ।
ਮੈਨੂੰ ਕੀ ਪਤਾ ਤੂੰ ਕਿਹਦੀ ਕੁੜੀ ਆ?
ਵੇਖ ਲੈ ਹੁਣ, ਹੁਣ ਵੇਖ ਪਖੰਡ।
ਕਿਹਦੀ ਕੁੜੀ ਤੂੰ?
ਇਹ ਤੇਰੀ ਨੂੰਹ ਵਾ ਮਨਪ੍ਰੀਤ।
ਹੂੰ, ਹਜੇ ਤੇ ਮੈਂ ਆਪਣਾ ਵਿਆਹ ਹੋਇਆ ਤੇ ਕਿਹਦੀ ਨਾ ਮੈਂ ਤੇ ਹੂੰ, ਜਾ ਪਰੇ ਪਰੇ ਜਾ।
ਆਈ।
ਰੱਬਾ।
ਕੀ ਕਰੀਏ, ਤੇਰੇ ਸਦਾ ਹੀ ਕੁੱਟਦੀ ਹਾਂ।
ਹਾਏ
ਦੀਦੀ, ਮੈਨੂੰ ਲੱਗਦਾ ਇਹਨੂੰ ਹਸਪਤਾਲ ਦਾਖਲ ਕਰਾਉਣਾ ਹੀ ਪੈਣਾ ਵਾ।
ਪਤਾ ਕਰੀਏ ਕਿਸੇ ਕੋਲ ਤੇ ਹੋਰ ਕੀ ਹੈ ਫਿਰ।
ਕਰਨਾ ਹੀ ਪੈਣਾ ਵਾ ਕਿ।
ਪਤਾ ਕਰਕੇ ਤੇ ਦਾਖਲ ਕਰਾ ਦਈਏ।
ਤੁਸੀਂ ਵੀ ਉਹਦੀ ਸਾਈਡ ਲੈਂਦੇ ਸੀ ਨਾ ਤਾਈ ਦੀ ਹਰ ਗੱਲ 'ਚ।
ਤੇ ਹੁਣ ਮੈਨੂੰ ਕੀ ਪਤਾ ਵੀ ਇਹਨੇ ਏਦਾਂ ਕਰਨਾ, ਸਦੈਣ ਹੋ ਜਾਣਾ ਇਹਨੇ।
ਵੇਖ ਲਓ ਹੁਣ ਉਹਦੇ ਹਾਲਾਤ। ਸ਼ੈਤਾਨ ਹੋ ਜਾਣਾ ਵਾ ਕਿਸੇ ਵੇਲੇ ਤਾਂ ਮੈਨੂੰ ਲੱਗਦਾ ਸ਼ੈਤਾਨ ਨਹੀਂ ਹੈਗੀ ਇਹ।
ਆਏ ਦਿਨ ਨਵੀਂ ਆਫਤ ਆ ਜਾਂਦੀ, ਨਵੀਂ ਆਫਤ ਆਉਂਦੀ ਆ ਕੋਈ ਨਾ ਕੋਈ।
ਜਾਣ ਬੁੱਝ ਕੇ ਡਈ ਜਲੂਸ ਕੱਢਣ ਸਾਡਾ।
ਆਹੋ, ਅਜੇ ਉਹਨੇ ਆ ਕੇ ਪਤਾ ਨਹੀਂ ਕੀ ਕਰਨਾ।
ਕੀ ਚੰਨ ਚਾੜਨਾ ਉਹਨੇ।
ਉਹਨੇ ਸਾਡਾ ਇੱਕ ਕਸੂਰ ਕੱਢਣਾ ਵਾ।
ਜੇ ਉਹਦੇ ਤੋਂ ਮਗਰੋਂ ਦਾਖਲ ਕਰਾਈ ਤੇ ਤਾਂ ਵੀ ਸਿਆਪਾ, ਉਹਨੇ ਕਹਿਣਾ ਕਿੱਥੇ ਚਲ ਗਈ, ਉਹਨੇ ਕਹਿਣਾ ਤੁਸੀਂ ਜਾਣ ਕੇ।
ਤੇ ਜੇ ਉਹਦੇ ਆਣ ਵਿੱਚ ਆਣ ਤੇ ਕਰਵਾਈ ਤਾਂ ਉਹਨੇ ਤਾਂ ਵੀ ਨੀ ਛੱਡਣਾ ਕਿ ਤੁਸੀਂ ਇਹਨੂੰ ਸਜੈਨ ਕਰਤਾ ਵਾ। ਜਾਨ ਤੇ ਕਿਸੇ ਪਾਸੋਂ ਨੀ ਸੌਖੀ ਸਾਡੀ ਫਿਰ।
ਅਸੀਂ ਤੇ ਹੁਣ ਚਾਚੀ ਜੀ, ਏਦਾਂ ਕਰੋ ਵੀ ਲੋਕ ਲਾ ਦਿਓ ਇੱਥੇ, ਹੁਣ ਇੰਨੀ ਨੀ ਜੇ ਰਾਖੀ ਰੱਖੀ ਜਾਣੀ।
ਚਲੋ ਚਲ ਮੈਂ ਏਦਾਂ ਹੀ ਕਰਦੀ ਆ। ਹਾਂ, ਹੁਣ ਘਰੋਂ ਬਾਹਰ ਨਾ ਨਿਕਲੇ।
ਇੱਕ ਉੱਥੇ ਲੋਕ ਲਾਓ ਤੇ ਇੱਕ ਇੱਥੇ ਜਿੰਦਾ ਲਾਓ ਦਰਵਾਜ਼ੇ ਨੂੰ ਬਾਹਰ। ਬਸ
ਹੋਰ ਹੁਣ ਇੰਨਾ
ਮੈਂ ਧਿਆਨ।
ਹੁਣ ਸਾਡੇ ਕੋਲ ਨੀ ਮਗਰ ਮਗਰ ਜਾਇਆ ਜਾਂਦਾ।
ਥੋੜਾ ਜਲੂਸ ਕੱਢਣਾ।
ਇਹਦੇ ਤੇ ਕੋਈ ਜਾਂਦਾ ਨੀ ਤੇ ਸਾਡਾ ਜਲੂਸ ਨਿਕਲਣੋਂ ਭੈੜਾ ਨੀ ਪੈਣਾ।
ਆਹ,
ਇੱਥੇ ਜਿੰਦਾ ਲਿਆ ਕੇ ਤੇ ਮੰਮੀ ਨੂੰ ਕੋਲ ਲਾ ਦੇ।
ਕੰਮ ਵੀ ਕਰਨਾ ਭਾਰੂ ਕਰਤਾ ਵਾ ਇਹਨਾਂ ਨੇ।
ਮੰਮੀ ਤੇ ਜਿੰਦਾ ਲਿਆ ਕੇ ਤੇ ਲਾ ਦਿਓ।
ਹਾਂ, ਦੱਸੋ ਕਿੱਧਰ ਆਏ ਸੀ?
ਉਹ ਇਹ ਆਂਦਾ ਵਾ ਵੀ ਭਾਜੀ ਉਹਨਾਂ ਨੂੰ ਕਹਿ ਵੀ ਉਹ ਕੁੜੀ ਦਾ ਕੇਸ ਜਿਹੜਾ ਉਹ ਦੋਹਰੇ ਕਰਨਾ ਪੈਣਾ, ਵੀ ਤੁਸੀਂ ਕਰੋ, ਉਹ ਪਹਿਲਾਂ ਤੇ ਰਫਾ ਦਫਾ ਹੀ ਹੋ ਗਿਆ।
ਕਾਹਤੋਂ?
ਉਹ ਜਿਹੜੀ ਕੁੜੀ ਮਰੀ ਅਮਨ, ਉਹਦਾ ਕੇਸ ਆਂਦਾ ਵੀ ਦੁਬਾਰਾ ਕਰ ਦੇਣ।
ਆਹੋ।
ਇਨਸਾਫ ਮਿਲ ਜੂਗਾ।
ਕੋਈ ਨਹੀਂ, ਇਨਸਾਫ ਆਪੇ ਮਹਾਰਾਜ ਨੇ ਦੇ ਦੇਣਾ। ਕੇਸ ਕਰਕੇ ਹੁਣ ਕਚਹਿਰੀਆਂ 'ਚ ਭੱਜੇ ਫਿਰਨਾ।
ਕੋਈ ਨਹੀਂ ਭੱਜਣਾ ਪੈਣਾ ਤੁਹਾਨੂੰ, ਤੁਸੀਂ ਬਸ ਕੇਸ ਕਰੋ।
ਨਾਲੇ ਇਹ ਆ ਮਨਜੋਤ ਜਿਹੜਾ ਵਾ ਉਹ ਘਰੋਂ ਫਰਾਰ ਵਾ, ਉਹਦਾ ਕਦੇ ਵੀ ਖਤਰਾ ਹੋ ਸਕਦਾ ਤੁਹਾਨੂੰ।
ਕੋਈ ਨਹੀਂ, ਮੈਨੂੰ ਕੋਈ ਖਤਰਾ ਨਹੀਂ ਮਨਜੋਤ ਦਾ, ਫਰਾਰ ਆ ਰਵੇ ਫਰਾਰ। ਮੈਂ ਕਮਾਈ ਖਾਣੀ ਮਨਜੋਤ ਦੀ?
ਤੁਸੀਂ ਕੇਸ ਕਰੋਗੇ ਤੇ ਅਸੀਂ ਉਹਨੂੰ ਫੜਾਂਗੇ, ਫਿਰ ਸਜ਼ਾ ਮਿਲੂ ਉਹਨੂੰ।
ਨਹੀਂ, ਐ ਮੈਂ ਨਹੀਂ, ਮੈਂ ਕੋਈ ਕੇਸ ਨਹੀਂ ਕਰਨਾ, ਮੈਨੂੰ ਲੋੜ ਹੀ ਨਹੀਂ ਕੇਸ ਕਰਨ ਦੀ।
ਹੁਣ ਤੇ ਸਾਰੇ ਪ੍ਰੂਫ ਸਾਡੇ ਕੋਲ ਹੈਗੇ ਆ,
ਪ੍ਰੂਫਾਂ ਦੀ ਵੀ ਲੋੜ ਨਹੀਂ, ਪ੍ਰੂਫ
ਪ੍ਰੂਫ
ਸਾਰੇ ਉਹਦੇ
ਆਪੇ ਮੈਂ।
ਤੇ ਮੈਂ ਦਿਖਾਲ ਕੇ ਗਿਆ ਵਾਂ ਇਹਨਾਂ ਨੂੰ, ਸੁਣਾ ਕੇ ਵੀ ਗਿਆ ਵਾਂ।
ਖਿਲਾਫ ਰਿਕਾਰਡਿੰਗ ਆ, ਵੀਡੀਓ ਸਭ ਕੁਝ ਆ।
ਇਹ ਆ ਵੀ ਤੁਸੀਂ ਕੀ ਗੱਲ, ਤੁਸੀਂ ਤੁਸੀਂ ਆਪਣੀ ਧੀ ਨੂੰ ਇਨਸਾਫ ਨਹੀਂ ਦਿਵਾਉਣਾ?
ਨਹੀਂ, ਕੋਈ ਗੱਲ ਨਹੀਂ, ਧੀਆਂ ਇੱਦਾਂ ਬਲੀ 'ਚ ਚੜ੍ਹਦੀਆਂ ਰਹਿੰਦੀਆਂ ਵਾ, ਕੋਈ ਗੱਲ ਨਹੀਂ। ਬਹੁਤ ਵਾਰਦਾਤਾਂ ਹੋਈਆਂ ਉੱਥੇ ਵੀ, ਉਸੇ ਰਾਹ ਮੇਰੀ ਧੀ ਚਲ ਗਈ ਆ, ਕੀ ਹੋ ਗਿਆ ਫਿਰ?
ਪਰ ਉਹਨਾਂ ਇੰਨੇ ਤਸੀਹੇ ਦਿੱਤੇ ਆ ਉਹਨੂੰ, ਤੁਹਾਨੂੰ ਕੋਈ ਦੁੱਖ ਨਹੀਂ ਆ।
ਕੋਈ ਨਹੀਂ, ਤਸੀਹੇ ਦਿੱਤੇ ਤੇ ਕੋਈ ਗੱਲ ਨਹੀਂ।
ਉਹਨਾਂ ਨੂੰ ਤਾਂ ਅਹਿਸਾਸ ਹੋਏ, ਸਜ਼ਾ ਮਿਲੂਗੀ ਫਿਰ ਪਤਾ ਲੱਗੂਗਾ।
ਕਿ ਨਹੀਂ ਨਹੀਂ, ਕੇਸ ਕੋਈ ਨਹੀਂ ਕਰਨਾ ਮੈਂ, ਕੇਸ ਦੀ ਸਲਾਹ ਨਾ ਦਿਓ ਮੈਨੂੰ।
ਪਰ ਇਹ ਵੀ ਮਨਜੋਤ ਕੋਲੋਂ ਬਚ ਕੇ ਰਹੋ, ਉਹ ਘਰੋਂ ਫਰਾਰ ਜੀ।
ਉਹ ਫਰਾਰ ਰਵੇ ਫਰਾਰ, ਦਫਾ ਹੋਏ, ਮੈਂ ਉਹਦੇ ਕੋਲ ਕੀ ਲੈਣਾ? ਮੇਰੇ ਨੂੰ ਅੱਜ ਮਰ ਜੇ, ਕੱਲ੍ਹ ਮਰ ਜੇ, ਖਾਵਾਂ ਨੂੰ ਖਾਵੇ।
ਨਹੀਂ ਤੁਹਾਡੇ ਉਹਨਾਂ ਨੂੰ ਕੋਈ ਨੁਕਸਾਨ ਪਹੁੰਚਾਵੇ ਉਹ ਆਣ ਕੇ।
ਮੈਂ ਕੋਈ ਨਹੀਂ, ਮੈਨੂੰ ਨਹੀਂ ਨੁਕਸਾਨ ਪਹੁੰਚਾਉਂਦਾ, ਮੈਂ ਇੱਥੇ ਕਰਨਾ ਪਹੁੰਚਾ ਦੂੰ ਤੇ
ਨਹੀਂ ਫਿਰ ਵੀ ਆਪਣੀ ਜ਼ਿੰਦਗੀ ਜੀਣੀ ਆ ਕਿ ਇਹ ਥੋੜੀ ਗੱਲ ਹੁੰਦੀ।
ਜ਼ਿੰਦਗੀ ਆ ਤੇ ਮੈਨੂੰ ਕੋਈ ਡਰ ਪਿਆ ਉਹਦਾ, ਜਾਂ ਮੈਂ ਉਹਦੇ ਕੋਲ ਡਰ ਕੇ ਤੇ ਰਹਿਣ ਡਿਆ ਵਾਂ?
ਪਰ ਤੁਹਾਨੂੰ ਕੋਈ ਦੁੱਖ ਨਹੀਂ ਤੁਹਾਡੀ ਕੁੜੀ ਨਾਲ ਤੇ।
ਨਹੀਂ, ਮੈਨੂੰ ਨਹੀਂ, ਮੈਨੂੰ ਕੋਈ ਦੁੱਖ ਨਹੀਂ, ਮੈਨੂੰ ਨਹੀਂ ਇਹੋ ਜਿਹੀ ਸਲਾਹਾਂ ਦੀ ਨਹੀਂ ਲੋੜ।
ਲੈ ਉਹ ਤੇ ਅਸੀਂ ਆਏ ਸੀ ਵੀ ਚੱਲ ਕੋਈ ਕੇਸ ਕਰੋਗੇ ਤੁਸੀਂ, ਤੁਸੀਂ ਤੇ ਬਿਲਕੁਲ ਹੀ
ਨਹੀਂ ਨਹੀਂ ਨਹੀਂ, ਮੈਂ ਕੋਈ ਕੇਸ ਨਹੀਂ ਕਰਨਾ, ਉੱਥੇ ਕਚਹਿਰੀਆਂ 'ਚ ਭੱਜਾ ਫਿਰਾਂ, ਆਪੇ ਮਹਾਰਾਜ ਇਨਸਾਫ ਦੇਊਗਾ।
ਫਿਰ ਤੁਸੀਂ ਕਹਿਣਾ ਪੁਲਿਸ ਵਾਲੇ ਇਨਸਾਫ ਨਹੀਂ ਦਵਾਉਂਦੇ ਤੇ।
ਕੋਈ ਨਹੀਂ,
ਤੁਸੀਂ ਕੇਸ ਕਰੋਗੇ ਤੇ ਫਿਰ ਹੀ ਕਾਰਵਾਈ ਕਰਨਗੇ, ਇੱਦਾਂ ਕਿੱਦਾਂ ਫੜ ਲੈਣਗੇ ਉਹ?
ਨਹੀਂ, ਮੈਨੂੰ ਪੁਲਿਸ ਵਾਲਿਆਂ ਦਾ ਇਨਸਾਫ ਦੀ ਨਹੀਂ ਲੋੜ।
ਫਿਰ ਹੁਣ
ਮੈਂ ਨਹੀਂ, ਮੈਨੂੰ ਕੋਈ ਇਨਸਾਫ ਦੇ, ਮੈਂ ਆਪੇ ਮਹਾਰਾਜ ਨੇ ਇਨਸਾਫ ਦੇ ਦੇਣਾ।
ਚਲੋ ਉਹ ਤੇ ਦੇਣਾ ਦੇਣਾ, ਇਹ ਵੀ ਕੀ ਉਹਦਾ ਮਹਾਰਾਜ ਨੇ ਦੇਣ ਡਿਆ।
ਨਹੀਂ ਨਹੀਂ ਨਹੀਂ, ਮੈਨੂੰ ਇਹੋ ਜਿਹੇ ਨਹੀਂ ਨਹੀਂ, ਇਹੋ ਜਿਹੇ ਚੱਕਰ 'ਚ ਮੈਂ ਨਹੀਂ ਪੈਂਦਾ, ਨਾ ਮੈਨੂੰ ਲੋੜ ਹੀ।
ਵੀ ਇਹ ਸਾਰੇ ਪ੍ਰੂਫ ਉਹਦੇ ਵਿਰੁੱਧ ਮਿਲ ਗਏ ਸਾਨੂੰ।
ਚਲੀਏ ਫਿਰ।
ਚਲੋ।
ਚੱਲ ਫਿਰ, ਚੰਗਾ ਹੈ ਭਾਊ।
ਬਹਿ ਜਾਓ, ਚਾਹ ਬਣਾਵਾਂ ਕਿ ਪੀਂਦੇ ਰਹਿੰਦੇ ਜੇ?
ਚਲੋ ਕੋਈ ਨਹੀਂ, ਪੀ ਕੇ ਆਏ ਚਾਹ ਤੇ।
ਚਲੋ ਹਾਂ, ਘਰ ਜਾ ਕੇ ਪੀ ਲਿਓ।
ਚਾਹ ਕੀ ਕਰਨੀ ਆ। ਇਹਨਾਂ ਨੂੰ ਲੱਗਦਾ ਕੋਈ ਪਰਵਾਹ ਹੀ ਨਹੀਂ ਆ। ਕੁੜੀ ਸਕੀ ਇਹਨਾਂ ਦੀ ਜਾਂ ਵਰਤਈ ਆ?
ਉਹ ਸਗੀ ਕੁੜੀ ਆ, ਮੈਨੂੰ ਲੱਗਦਾ ਇਹ ਵੀ ਦਿਮਾਗ ਤੋਂ ਭੌਂ ਗਿਆ ਵਾ।
ਹੂੰ।
ਵੀ ਕੋਈ ਦੁੱਖ ਨਹੀਂ, ਵੀ ਉਹ ਕੋਈ ਦੁੱਖ ਨਹੀਂ ਕੁੜੀ ਦਾ, ਆਂਦਾ ਕੁੜੀਆਂ ਮਰਦੀਆਂ ਬਲੀ ਚੜ੍ਹਦੀਆਂ ਰਹਿੰਦੀ ਏਦਾਂ ਹੀ।
ਥੋੜਾ ਜਿਹਾ ਨਹੀਂ, ਬਹੁਤਾ ਹੀ ਭਾਵੇਂ ਫਿਰ।
ਵੀ ਉਹ ਇਹਨੂੰ ਹੈ ਓਏ ਇਹਦੇ ਦਿਮਾਗ ਤੇ ਅਸਰ ਹੋ ਗਿਆ ਈ ਓ।
ਉਹਨੂੰ ਤਾਂ ਲੱਗਦਾ ਨਹੀਂ ਤਾਂ ਕੁੜੀ ਉਹਦੀ ਤਾਂ ਹੋਈ ਹੋਊਗੀ।
ਇਹਨੂੰ ਮੈਂ ਸਾਰੇ ਪ੍ਰੂਫ ਹੀ ਦਿਖਾ ਕੇ ਗਿਆ, ਸਭ ਕੁਝ ਮੈਂ ਕਰਕੇ ਗਿਆ, ਇਹ ਬੰਦੇ ਨੂੰ ਪਤਾ ਹੀ ਕੋਈ ਨਹੀਂ।
ਤੇ ਇਹ ਸਦਮਾ ਲੱਗ ਗਿਆ। ਜਾਂ ਗੱਲ ਹੀ ਦਿਲ ਤੇ ਲਾ ਗਿਆ, ਸਦਮਾ ਲੱਗ ਗਿਆ, ਸਦਮਾ ਲੱਗ ਗਿਆ।
ਹੈ ਸਦਮਾ ਲੱਗ ਗਿਆ ਲੱਗਦਾ।
ਇੱਕ ਆਵਾਜ਼ ਹੀ ਆਉਣ ਡਈ, ਉਹ ਤਾਂ ਊਂ ਊਂ ਹੋ ਗਈ।
ਤੂੰ ਵੀ ਸੁਣੀ ਆ?
ਮੈਂ
ਮੈਂ ਵੀ ਸੁਣਦੀ, ਮੈਨੂੰ ਆਵਾਜ਼ ਸੁਣਦੀ ਊਂ ਜਿਸ ਤਰ੍ਹਾਂ ਕੋਈ ਹੁੰਗਣ ਡਿਆ ਹੁੰਦਾ।
ਮੈਂ ਤਾਂ ਪਹਿਲਾਂ ਉਹਨਾਂ ਵੱਲ ਵੇਖਿਆ, ਮੈਂ ਕਿਹਾ ਇਹਨਾਂ ਦੀ ਸਾਹ ਸੂਹ ਲੈਣ ਦੀ ਪ੍ਰੋਬਲਮ ਆ ਕਿਤੇ ਕੋਈ।
ਨਹੀਂ ਨਹੀਂ, ਉਹ ਹੁੰਗਦਾ ਸੀ ਜਿੱਦਾਂ ਕੋਈ, ਤੇ ਉਹਦੀ ਨਹੀਂ ਮੈਨੂੰ ਸਮਝ ਲੱਗੀ।
ਹਾਂਜੀ।
ਹੈ
ਪਤਾ ਨਹੀਂ ਜੀ।
ਇਹ ਗੱਲ ਤਾਂ ਨਹੀਂ ਸਮਝ ਲੱਗੀ। ਵੇਖ ਲੈ ਲੈ ਵੀ ਇਨਸਾਨ ਨੂੰ ਕੋਈ ਫਰਕ ਹੀ ਨਹੀਂ ਹੋਇਆ ਇਹਨੂੰ। ਹੈ ਉਹਦਾ ਆਂਦਾ ਕਿ ਮੈਨੂੰ ਅਖੀ ਕੀ ਕਰ ਦੂ ਉਹ।
ਹੈ ਤੇ ਨਹੀਂ ਕੋਈ। ਉਹ ਮੈਨੂੰ ਕਰ ਦੂਗਾ।
ਆਹ ਮਨਜੋਤ ਵੇਖ ਘਰੋਂ ਭੱਜਾ ਹੀ ਉਹ।
ਇਨਸਾਫ ਲੈ ਕੇ ਕੀ ਕਰਨਾ ਕਹਿੰਦਾ।
ਗੱਲ ਸੁਣ ਹੁਣ ਫਿਰ, ਹੁਣ ਫਿਰ ਕੀ ਕਰਨਾ ਵਾ?
ਕਰਨਾ ਕੀ ਹੁਣ, ਸਾਹਿਬ ਨਾਲ ਸਲਾਹ ਕੀ ਬਣਦਾ।
ਅੱਛਾ ਅੱਛਾ,
ਹੂੰ।
ਬਾਕੀ ਇਹਨੇ ਤਾਂ ਨਹੀਂ ਹੁਣ ਪੈਰ ਲਾਉਣੇ, ਇਹ ਕੋਰਟ ਕਚਹਿਰੀਆਂ ਦੇ ਚੱਕਰਾਂ ਚੋਂ ਬਚਦਾ ਹੀ ਚੰਗਾ, ਕਹਿੰਦਾ ਮੈਂ ਬਚਦਾ ਹੀ ਚੰਗਾ
ਇਹ ਤੇ ਗੱਲ ਹੀ ਨਹੀਂ ਸੁਣਦਾ ਹੁੰਦਾ ਇਦਾਂ ਤੇ ਕੰਨ- ਇਹਦੇ ਕੰਨੀ ਗੱਲ ਹੀ ਨਹੀਂ ਜਾਂਦੀ ਇਦਾਂ।
ਹੈ। ਉਹਨੂੰ ਅਸਰ ਹੀ ਕੋਈ ਨਹੀਂ ਕਰਦੇ। ਚੱਲ ਚਲੀਏ ਫਿਰ। ਨਹੀਂ ਨਹੀਂ।